ਜੀਜਾ ਸਾਲਾ ਦੋਵੇਂ ਖਾਈ ਗਏ, ਗੁਰਦੁਆਰੇ ਖਾ ਗਏ।
ਕੋਈ ਚੰਗਾ ਬੰਦਾ ਆ ਜਾਵੇ ਨਾ ਫੇਰ ਠੀਕ ਆ, ਸੱਤ ਇੱਕ ਠੱਗੀ ਗੱਲ ਵੋਟਾਂ ਪਵਾ ਗਿਆ।
ਕੋਈ ਹੋਰ ਆਊਗਾ?
ਇੱਥੇ ਹਟਾ ਦੇਣ ਫਿਰ ਬਦਲਾਵੇ ਬਦਲਾਵਾ।
akalidal ਤੇ congress ਨੇ ਕਰਿਆ ਪਹਿਲਾਂ ਕੁਝ punjab 'ਚ?
ਕੱਖ ਨਹੀਂ ਕਰਿਆ, ਨਾ ਅਕਾਲੀਆਂ ਨੇ ਕਰਿਆ, ਨਾ ਕਰਿਆ congress ਨੇ।
ਬਾਕੀ ਵੇ ਪੈਸੇ ਮੈਨੂੰ ਕਿਹਨੇ ਦਿੱਤੇ? ਇੱਕ ਤਾਂ ਆ ਬੈਠਾ, ਮੈਂ ਤਾਂ ਮੂੰਹ ਤੇ ਗੱਲ ਕਰੂੰ।
ਤੀਹ ਸਾਲ ਹੋ ਗਏ ਅੱਜ ਖੰਭੇ ਪਰ ਬੈਠੇ ਹਾਂ, ਕੋਈ ਪੰਚਾਇਤ ਘਰ ਨਹੀਂ, ਕੋਈ ਬੈਠਣ ਨੂੰ ਜਗ੍ਹਾ ਨਹੀਂ।
ਕੀ ਨਾਮ ਹੈ ਜੀ?
ਬਲਦੇਵ ਸਿੰਘ ਹੈ ਜੀ।
ਬਾਬਾ ਜੀ, ਠੰਡ ਕਿੰਨੀ ਕੁ ਲੱਗ ਰਹੀ ਹੈ?
ਠੰਡਾ ਬਾਈ ਚਾਰ ਆਂਡੇ ਰੋਜ਼ ਖਾਂਦੇ ਆ।
ਜੀ।
ਚਾਰ ਆਂਡੇ, ਆਂਡੇ ਮਹਿੰਗੇ ਹੋ ਗਏ, ਵੀਹ ਰੁਪਈਏ ਦਾ ਹੋ ਗਿਆ। ਹਾਂ, ਇੱਕ ਲੱਗਦਾ ਪਊਆ ਰੋਜ਼।
ਤੁਸੀਂ ਮੰਨਦੇ ਹੋ ਕਿ ਉਮਰ ਦੇ ਹਿਸਾਬ ਨਾਲ ਥੋੜਾ ਫਰਕ ਹੁੰਦਾ ਹੈ ਵੀ ਜਿਵੇਂ ਬਜ਼ੁਰਗਾਂ ਨੂੰ ਜ਼ਿਆਦਾ ਲੱਗਦੀ ਹੈ ਕਿ ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ ਨੇ?
ਨਾ ਠੰਡ ਤਾਂ ਲੱਗਦੀ ਨਹੀਂ ਬਈ, ਬੈਠੇ ਆ ਇੱਕ ਆਸਰਾ ਲਈ, ਮੈਂ ਠੰਡ ਨਹੀਂ ਮੰਨਦਾ।
ਹਾਂ। ਜਿਵੇਂ ਬੈਠੇ ਹੋ, ਹੋਰ ਗੱਲਾਂ ਬਾਤਾਂ ਵੀ ਹੁੰਦੀਆਂ ਹੋਣੀਆਂ, ਸਿਆਸੀ ਗੱਲਾਂ ਬਾਤਾਂ ਵੀ ਕਰਦੇ ਹੋ ਇੱਥੇ ਬੈਠ ਕੇ?
ਕਰਦੇ ਆ।
ਪਿੰਡ ਦੀਆਂ ਕਿ ਸਟੇਟ ਪੱਧਰ ਦੀਆਂ ਵੀ?
ਸਰਪੰਚ ਅਸੀਂ ਬਣਾ ਵੀ ਦਿੰਦੇ ਆ, ਢਾਹ ਵੀ ਦਿੰਦੇ ਆ।
ਸਾਰੇ ਪਾਸੇ ਦੀਆਂ ਗੱਲਾਂ ਸਾਰੇ ਪਾਸੇ ਦੀਆਂ ਗੱਲਾਂ।
ਹਾਂਜੀ।
ਮਾੜੀਆਂ।
ਹਾਂਜੀ।
ਤੁਹਾਡੀ ਵਾਰੀ ਆਊਗੀ।
ਇਹ ਖੁ- ਖੁੰਡ ਚਰਚਾ ਜੀ।
ਜੀ।
ਅਸੀਂ ਰਾਤ ਨੂੰ ਚਾਰ ਸਰਪੰਚ ਬਣਾ ਦਿੰਦੇ ਹਾਂ।
ਹੁਣ ਅ, ਪੰਚਾਇਤੀ ਚੋਣਾਂ ਫੇਰ ਆ ਰਹੀਆਂ ਨੇ, ਕਿਵੇਂ ਦੇਖਦੇ ਹੋ ਪਿੰਡ ਦੇ ਵਿੱਚ ਕੀ ਕਿਹੜੀ ਪਾਰਟੀ ਵੱਲ ਨੂੰ ਮਾਹੌਲ ਆ ਜ਼ਿਆਦਾ?
ਸਾਡਾ ਅਸੀਂ ਤਾਂ ਜੀ ਪੱਕੇ ਹੀ ਆਮ ਕੰਨੀ ਆ।
ਆਮ ਆਦਮੀ ਪਾਰਟੀ।
ਹਾਂ, ਸਾਡਾ ਪਿੰਡ ਆਮ ਕੰਨੀ ਆ।
ਹਾਂ।
ਹਾਂ।
ਅੱਛਾ, ਆਮ ਆਦਮੀ ਪਾਰਟੀ ਦਾ ਸਰਪੰਚ ਬਣਾਉਂਗੇ ਇਸ ਵਾਰ?
ਹਾਂਜੀ, ਸਾਡੇ ਲੱਖੀ ਸੂਆ ਆ, ਸਾਡੇ ਪਿੰਡ ਦਾ ਦੋਤਾ ਹੈ, ਬਹੁਤ ਵਧੀਆ ਬੰਦਾ ਹੈ, ਧਾਰਮਿਕ ਬੰਦਾ, ਪੜ੍ਹਿਆ ਲਿਖਿਆ।
ਗੱਲਬਾਤ ਚੰਗੀ।
ਹਾਂਜੀ।
ਜੀ। ਜਿਹੜੇ ਬਾਬਾ ਜੀ ਪਹਿਲਾਂ ਪੰਚਾਇਤਾਂ ਨੇ ਕੰਮਕਾਰ ਵਧੀਆ ਹੋਏ ਨੇ?
ਹਾਂਜੀ, ਪਹਿਲਾਂ ਸਾਡੇ ਪਿੰਡ ਦਾ ਹੋਏ ਨਹੀਂ।
ਹੂੰ।
ਨਾ।
ਜੀ।
ਅਸੀਂ ਆ ਤੀਹ ਸਾਲ ਹੋ ਗਏ ਅੱਜ ਖੰਭੇ ਪਰ ਬੈਠੇ ਹਾਂ, ਕੋਈ ਪੰਚਾਇਤ ਘਰ ਨਹੀਂ, ਕੋਈ ਬੈਠਣ ਨੂੰ ਜਗ੍ਹਾ ਨਹੀਂ। ਅਸੀਂ ਸਰੇਆਮ ਕਹਿੰਦੇ ਹਾਂ।
ਪ੍ਰਧਾਨ ਮੰਤਰੀ ਦੀਆਂ ਵੀ ਅੱਗੇ ਵੋਟਾਂ ਆ ਰਹੀਆਂ ਨੇ, ਕਿਹੜੀ ਪਾਰਟੀ ਨੂੰ ਪਸੰਦ ਕਰਦੇ ਹੋ? ਅ, ਤੁਹਾਡੇ ਜਿਵੇਂ ਪਹਿਲਾਂ ਬਜ਼ੁਰਗ ਸੀ, ਪਹਿਲਾਂ punjab 'ਚ congress ਸੀ ਜਾਂ akalidal ਸੀਗੀ, ਹੁਣ bjp ਵੀ ਆ ਗਈ, ਆਮ ਆਦਮੀ ਵੀ ਆ ਗਈ, ਕਿਹਨੂੰ ਪਸੰਦ ਕਰਦੇ ਹੋ?
ਅਸੀਂ ਤਾਂ ਜੀ ਕਰਦੇ ਹਾਂ ਆਮ ਆਦਮੀ ਪਾਰਟੀ ਨੂੰ।
ਜੀ।
punjab ਨੂੰ ਖਾ ਕੇ ਵੀ ਇਹ ਪੰਜਾਬੀ ਭਾਜਪਾ ਚ ਰਾ- ਜਾ ਰਹੇ ਦਿੱਲੀ, ਖਾਧਿਆ punjab ਜਾ ਰਹੇ ਭਾਜਪਾ ਚ। ਇਹਨਾਂ ਇਤਬਾਰ ਕੌਣ ਕਰੂ?
akalidal ਤੇ congress ਨੇ ਕਰਿਆ ਪਹਿਲਾਂ ਕੁਝ punjab 'ਚ?
ਕੱਖ ਨਹੀਂ ਕਰਿਆ, ਨਾ ਅਕਾਲੀਆਂ ਨੇ ਕਰਿਆ, ਨਾ ਕਰਿਆ congress ਨੇ। ਹਾਂ।
Sukhbirbadal ਕਹਿੰਦੇ ਇੱਕ ਮੌਕਾ ਦੇ ਦਿਓ, ਬਹੁਤ ਕੁਝ ਕਰਾਂਗੇ।
ਉਹਨੇ ਕੇਸ ਕਰੂਗਾ, ਉਹਦਾ ਆਪੇ ਖਾਈ ਗਏ, ਜੀਜਾ ਸਾਲਾ ਦੋਵੇਂ ਖਾਈ ਗਏ, ਗੁਰਦੁਆਰੇ ਖਾ ਗਏ, ਸਾਡੇ ਪਿੰਡ ਨੂੰ ਖਾ ਇੱਕ
ਸ਼੍ਰੋਮਣੀ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਆ ਰਹੀਆਂ ਨੇ, ਤੁਹਾਨੂੰ ਮਾ- ਲੱਗਦਾ ਕਿ ਹੋਣੀਆਂ ਚਾਹੀਦੀਆਂ ਨੇ ਚੋਣਾਂ?
ਨਾ ਹੋਣ ਚੰਗੀ ਗੱਲ ਹੈ। ਹਾਂਜੀ, ਚੰਗੀ ਗੱਲ ਹੈ, ਟੱਕਰ ਲੱਗੇ ਦੋਹਾਂ ਦੀ, ਉਹਨਾਂ ਪਤਾ ਲੱਗੇ।
ਜੀ ਜੀ। ਤੁਹਾਡਾ ਕੀ ਨਾਮ ਹੈ ਜੀ?
ਰਣਧੀਰ ਸਿੰਘ।
ਅ, ਸ਼੍ਰੋਮਣੀ ਕਮੇਟੀ ਦੀ ਗੱਲ ਕੀਤੀ ਜਾਵੇ, ਚੋਣਾਂ ਆ ਰਹੀਆਂ ਨੇ, ਜਿਵੇਂ ਪਹਿਲਾਂ ਕਹਿ ਲਈਏ ਕਿ ਬਾਦਲ ਧੜੇ ਕੋਲ ਜਾਂ ਸ਼੍ਰੋਮਣੀ akalidal ਕੋਲ ਰਿਹਾ ਇੰਨੇ ਸਾਲ ਤੇ ਚੋਣਾਂ ਵੀ ਨਹੀਂ ਕਰਵਾਈਆਂ ਗਈਆਂ ਤੇ ਹੁਣ ਆ ਰਹੀਆਂ ਨੇ, ਤੋ ਤੁਸੀਂ ਮੰਨਦੇ ਹੋ ਕਿ sgpc ਦੇ ਜਿਹੜੇ ਗੁਰਦੁਆਰਿਆਂ ਦੇ ਪ੍ਰਬੰਧ ਨੇ ਸੁਧਾਰ ਹੋਊਗਾ ਕੋਈ ਉਹ 'ਚ?
ਉਹ ਤਾਂ ਜੇ ਵੋਟਾਂ ਪੈਣਗੀਆਂ ਤਾਂ ਹੀ ਲੋਕ ਪਾਉਣਗੇ ਉਹਨਾਂ ਨੂੰ।
ਨਹੀਂ, ਤੁਹਾਨੂੰ ਕੀ ਲੱਗਦਾ ਹੈ, ਇੱਕ ਪਾਸੇ ਸੁਖਦੇਵ ਢੀਂਡਸਾ ਹੁਣੀ ਨੇ, ਬੀਬੀ ਜਗੀਰ ਕੌਰ ਹੁਣੀ, ਦੂਜੇ ਪਾਸੇ ਸਿਮਰਨਜੀਤ ਮਾਨ ਹੁਣੀ ਵੀ ਗੱਲ ਕਰਦੇ ਨੇ, ਤਾਂ ਜੇ ਮੰਨ ਲਓ ਬਦਲਾਅ ਹੁੰਦਾ ਕੋਈ ਸ਼੍ਰੋਮਣੀ ਕਮੇਟੀ 'ਚ, ਫਿਰ ਜਿਹੜਾ ਗੁਰਦੁਆਰਿਆਂ ਦੇ ਪ੍ਰਬੰਧਾਂ 'ਚ ਬਦਲਾਅ ਆ ਸਕਦਾ ਕੋਈ, ਜੇ ਕੋਈ ਹੋਰ ਆਊਗਾ?
ਬਾਦਲ ਇੱਥੋਂ ਹਟਾ ਦੇਣ ਫਿਰ ਬਦਲਾਵੇ ਬਦਲਾਅ।
ਹੂੰ।
ਸਿੰਘ ਸਾਹਿਬ ਨੂੰ, ਭਾਈ ਰਣਜੀਤ ਸਿੰਘ ਜੀ ਨੂੰ ਬਣਾਉਣ ਸ਼੍ਰੋਮਣੀ akalidal ਦਾ ਪ੍ਰਧਾਨ।
ਆਉਣਾ ਜੀ ਤੁਹਾਡੇ ਕੋਲ। ਤੇ ਅ, ਜਿਵੇਂ ਮੰਨ ਲਓ ਵੀ ਬਦ- ਅ, ਕਿਸੇ ਹੋਰ ਨੂੰ ਅ, ਮੌਕਾ ਮਿਲਦਾ ਹੈ ਸ਼੍ਰੋਮਣੀ akalidal ਤੋਂ ਬਿਨਾਂ, ਕਿਉਂਕਿ ਹੁਣ ਅ, ਹਰਜਿੰਦਰ ਸਿੰਘ ਧਾਮੀ ਨੇ ਦੋ ਟਰਮ ਇਹ ਬਣ ਲਏ, ਬੀਬੀ ਜਗੀਰ ਕੌਰ ਜਾਂ ਹੋਰ ਧੜੇ ਜਿਹੜੇ ਅਲੱਗ ਹੋਏ ਨੇ, ਸੁਖਦੇਵ ਸਿੰਘ ਢੀਂਡਸਾ ਹੋਣੀ, ਉਹ ਵੀ ਪਹਿਲਾਂ akalidal ਦੇ ਵਿੱਚ ਸੀਗੇ, ਤੁਸੀਂ ਮੰਨਦੇ ਹੋ ਕਿ ਫਿਰ ਜੇ ਉਹ ਅਲੱਗ ਹੋ ਗਏ ਤਾਂ ਫਿਰ ਲੋਕ ਉਹਨਾਂ ਨੂੰ ਪਸੰਦ ਕਰਦੇ ਨੇ?
ਕਰਨਗੇ ਜੀ।
ਹੂੰ।
ਕਰਨਗੇ ਪਸੰਦ।
ਜਦੋਂ ਫਿਰ ਬਾਦਲ ਅ, ਧੜੇ ਦੇ ਨਾਲ ਸੀ, ਉਦੋਂ ਉਹਨਾਂ ਨੇ ਕੰਮਕਾਰ ਕਿਉਂ ਨਹੀਂ ਕੀਤੇ, ਜੇ ਮਤਲਬ ਹੁਣ ਕਰਨਾ ਚਾਹੁੰਦੇ ਨੇ?
ਉਹਨਾਂ ਨੂੰ ਦਿੱਤਾ ਹੀ ਨਹੀਂ ਕੁਛ, ਖਾ ਤਾਂ ਆਪੇ ਗਿਆ ਉਹ।
ਹੂੰ। ਹੂੰ। ਪਹਿਲਾਂ ਜੇਕਰ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਦੀ ਗੱਲ ਕਰੀ ਜਾਵੇ, ਪਹਿਲਾਂ ਪ੍ਰਬੰਧ ਵਧੀਆ ਸੀ akalidal ਦਾ, ਜਦੋਂ parkashsinghbadal ਦੇ ਹੱਥਾਂ 'ਚ ਸੀ ਸਭ ਕੁਝ।
ਟੌਹੜਾ ਤੇ ਬਾਦਲ ਸੀਗੇ ਉਦੋਂ
ਉਹ ਜਾ ਠੀਕ ਤਾ ਜੀ।
ਜੀ।
ਜਦ ਤਾਂ ਬਿੱਲ ਵੀ ਮਾਫ ਕਰਤੇ ਮੋਟਰਾਂ ਦੇ ਮੁੜ ਕੇ ਨਹੀਂ ਕੁਛ ਕਰਿਆ।
ਜੀ।
ਜਿੱਦਾਂ ਹੀ ਉਹੀ ਬਸ ਚੱਲਦਾ, ਉਹ ਮੁੜ ਕੇ ਨਹੀਂ ਕੋਈ ਉਹ ਨਹੀਂ ਬਣਿਆ ਜੀ।
ਕੋਈ ਚੰਗਾ ਬੰਦਾ ਆ ਜਾਵੇ ਨਾ ਫੇਰ ਠੀਕ ਆ।
ਹਾਂ।
ਸੱਤ ਇੱਕ ਠੱਗੀ ਗੱਲ ਵੋਟਾਂ ਪਵਾ ਗਿਆ।
ਹੂੰ।
ਮੈਂ ਜਾਂ ਸਾਡੇ ਘਰ ਜਾ ਕੇ ਦੱਸਿਆ ਵੀ ਉਹਨਾਂ ਆਪਾਂ ਨੇ ਵੋਟਾਂ ਪਾਉਣੀਆਂ ਨੇ ਚੀਮਾ ਸਾਹਿਬ ਨੂੰ।
ਹੂੰ।
ਉਹ ਕਹਿੰਦੀ ਵੀ ਆਪਾਂ ਐਂ ਕਰੋ ਵੀ ਆਪਣੇ ਛੇ ਵੋਟਾਂ ਨੇ ਤਿੰਨ ਪਾ ਦਿਓ।
ਹੂੰ।
ਜਾਂ ਮੇਰੇ ਤੇ ਭਾਈ ਵਿਪਤਾ, ਮੈਂ ਉਹਦੇ ਘਰ ਗਿਆ, ਮੈਂ ਤਾਂ ਉਹ ਤਿੰਨ ਗੱਲ ਗਏ ਤੇ ਮਿਲਿਆ ਹੀ ਨਹੀਂ ਹੈ ਮੈਨੂੰ, ਹਜ਼ਾਰ ਦੋ ਹਜ਼ਾਰ ਦੀ ਲੋੜ ਸੀ।
ਜੀ।
ਬਾਕੀ ਬਈ ਪੈਸੇ ਮੈਨੂੰ ਕਿਹਨੇ ਦਿੱਤੇ? ਇੱਕ ਤਾਂ ਆ ਬੈਠਾ ਹੈ, ਮੈਂ ਤਾਂ ਮੂੰਹ ਤੇ ਗੱਲ ਕਰੂੰ, ਇੱਕ ਆ ਬੈਠਾ ਜਾਂ ਟਿੱਕਾ ਉਹ ਪਰਾਂ ਬੈਠਾ, ਉਹਨੇ ਦੋ ਸੌ ਰੁਪਈਆ ਦਿੱਤਾ ਮੈਨੂੰ। ਅਸੀਂ ਦਵਾਈ ਤੇ ਬੈਠੇ ਤੇ ਫਿਰ ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ, ਉਹ ਬਾਈ ਨੂੰ ਕਿਹਾ ਮੈਂ ਵੀ ਭਾਈ ਵੀਰੇ ਪੈਸੇ ਲੈ ਲੈ ਤੂੰ ਆਪਣੇ, ਮੈਨੂੰ ਪੈਨਸ਼ਨ ਮਿਲ ਗਈ, ਪੰਦਰਾਂ ਸੌ ਪੈਨਸ਼ਨ ਮਿਲਦੀ ਆ ਮੈਨੂੰ।
ਥੋੜੀ ਬਹੁਤੀ ਮਦਦ ਵੀ ਨਹੀਂ ਕਰਦੇ ਤੁਹਾਡੀ?
ਕਹਿੰਦਾ ਤੂੰ ਚੁੱਪ ਕਰ ਜਾ, ਮੈਂ ਤੇਰੇ ਤੇ ਪੈਸੇ ਨਹੀਂ ਲੈਣੇ। ਉਹਨੇ ਪੈਸੇ ਨਹੀਂ ਲੱਤੇ ਮੇਰੇ ਤੇ, ਮੈਂ ਮੂੰਹ ਪਰ ਗੱਲ ਕਰਦਾ।
ਪਿੰਡਾਂ 'ਚ ਭਾਈਚਾਰਾ ਮਤਲਬ ਅੱਜ ਵੀ।
ਹਾਂ, ਬਸ ਇਹ ਆ ਗੱਲ।
ਹੂੰ। ਮਤਲਬ ਲੀਡਰਾਂ ਨਾਲੋਂ ਜਾਂ ਸਿਆਸੀ ਲੀਡਰਾਂ ਨਾਲੋਂ ਪਿੰਡ ਦੇ ਲੋਕ ਜ਼ਿਆਦਾ ਖੜਦੇ ਨੇ, ਪਹਿਲਾਂ ਖੜਦੇ ਨੇ ਆ ਕੇ ਨਾਲ।
ਸਾਨੂੰ ਤਾਂ- ਹਾਂਜੀ, ਹਾਂ ਹਾਂ, ਬਸ ਗੱਲ ਇਹੀ ਹੈ।
ਹੂੰ।
ਹੁਣ ਤੁਸੀਂ ਆਪ ਸਿਆਣੇ ਪਰ ਸਮਝ ਕੇ ਸਾਰੀ ਗੱਲ, ਸਾਤੇ ਧੋਖੇ ਗੱਲ ਪਵਾ ਗਿਆ ਉਹ ਵੋਟਾਂ, ਵੋਟ ਦੀ ਕੋਈ ਕੀਮਤ ਆ?
ਹੂੰ। ਨਹੀਂ, ਪਹਿਲਾਂ akalidal ਵੀ ਰਿਹਾ, ਅ, congress ਵੀ ਰਹੀ ਹੈ, ਕਹਿੰਦੇ ਅਸੀਂ ਬਹੁਤ ਕੁਝ ਕਰਤਾ, ਹੁਣ ਮਤਲਬ ਲੁੱਟ ਰਹੀ ਆ ਆਮ ਆਦਮੀ ਪਾਰਟੀ।
ਦੇਖੋ ਜੀ, ਆਪਾਂ ਤਾਂ ਇਹ ਗੱਲ ਬਾਰੇ ਮੈਨੂੰ ਤਾਂ ਇਹਨੂੰ ਸਰਦਾਰ ਪਤਾ ਨਹੀਂ ਇੰਨਾ, ਮੈਂ ਤਾਂ ਜਿਹੜੀ ਗੱਲ ਹੁਣ ਮੇਰੇ ਯਾਦ ਆ ਗਈ ਮੈਂ ਤੈਨੂੰ ਦੱਸਤੀ ਵੀ ਸਾਤੇ ਠੱਗੀ ਮਾਰ ਕੇ ਪਵਾ ਗਿਆ।
ਹੂੰ। ਧੰਨਵਾਦ।
ਹਾਂ।
ਤੁਸੀਂ sgpc ਚੋਣਾਂ ਦੀ ਗੱਲ ਕਰ ਰਹੇ ਸੀਗੇ, ਕਿਵੇਂ ਦੇਖਦੇ ਹੋ? ਪਹਿਲਾਂ ਬਾਦਲਾਂ ਦੇ ਹੱਥਾਂ 'ਚ ਰਿਹਾ ਕਾਫੀ ਕੁਝ, ਠੀਕ ਹੈ, ਉਸ ਤੋਂ ਬਾਅਦ ਹੁਣ ਬਦਲਾਅ ਕਹਿੰਦੇ ਹੋਣਾ ਚਾਹੀਦਾ। ਦੂਜੇ ਪਾਸੇ ਜਿਹੜੇ ਜਿਹੜੇ ਮਤਲਬ ਅਲੱਗ ਧੜੇ ਤੋਂ ਖੜੇ ਹੋਏ ਨੇ, ਸਿਮਰਨਜੀਤ ਮਾਨ ਦੀ ਤੁਸੀਂ ਗੱਲ ਕਰ ਲਓ, ਉਹਨਾਂ ਨਾਲ ਪਹਿਲਾਂ akalidal ਗੱਠ ਮਿਲ ਕੇ ਚੋਣਾਂ ਲੜਨੀਆਂ ਚਾਹੁੰਦਾ ਸੀ ਸੰਗਰੂਰ ਦੀਆਂ। ਜੇਕਰ ਗੱਲ ਕੀਤੀ ਜਾਵੇ ਬੀਬੀ ਜਗੀਰ ਕੌਰ ਦੀ, ਸੁਖਦੇਵ ਢੀਂਡਸਾ ਹੁਣੀ ਉਹ ਵੀ ਇੱਧਰੋਂ ਗਏ ਨੇ, ਤੇ ਫਿਰ ਮਤਲਬ ਐਸਾ ਕਿਹੜਾ ਲੀਡਰ ਆਊਗਾ, ਬਦਲਾਅ ਫਿਰ ਕਿਸ ਤਰੀਕੇ ਨਾਲ ਆਊਗਾ sgpc ਦੇ ਵਿੱਚ?
ਆਮ ਲੋਕਾਂ ਦੇ ਵਿੱਚ ਸੋਚ ਪਨਪੇ। ਦੇਖੋ ਹੁਣ ਹਜੂਰ ਸਾਹਿਬ ਟਰਸਟ ਹੈ ਜੀ, ਮੈਂ ਕਦੇ ਗਿਆ ਨਹੀਂ ਹੈਗਾ, ਸਾਡੇ ਸੱਜਣ ਮਿੱਤਰ ਪਿੰਡੋਂ ਜਾਂਦੇ ਰਹਿੰਦੇ ਨੇ।
ਜੀ ਜੀ, ਹੂੰ
ਸ਼੍ਰੋਮਣੀ ਕਮੇਟੀ ਦਾ ਐਡਾ ਜ਼ਿਆਦਾ ਤਕੜਾ ਬਜਟ ਹੈ, ਕੋਈ ਫ੍ਰੀ ਇਹਨਾਂ ਦਾ ਕਾਲਜ ਨਹੀਂ ਹੈ, ਕੋਈ ਫ੍ਰੀ ਗਰੀਬਾਂ ਦਾ ਹਸਪੀਟਲ ਨਹੀਂ ਹੈ।
ਹੂੰ
ਇੱਕ ਜ਼ਿਲ੍ਹੇ ਨੂੰ ਇੱਕ ਹਸਪੀਟਲ ਦਿੱਤਾ ਹੁੰਦਾ, ਦਾਣ ਵਾਲੇ ਪਾਸੇ ਨੂੰ ਤਾਂ ਹੈ ਹੀ ਨਹੀਂ, ਠੀਕ ਹੈ ਨਾ?
ਕਾਲਜਾਂ ਦੀਆਂ ਫੀਸਾਂ ਬਹੁਤ ਨੇ।
ਹੈ ਨਾ ਜੀ। ਸੈਕਿੰਡ ਥਿੰਗ, ਸ਼ੁਰੂ ਤੋਂ ਮਤਲਬ ਇਹਨਾਂ ਕੋਲ ਹੀ ਹੈ।
ਹੂੰ
ਟੌਹੜਾ ਸਾਹਿਬ ਵੀ ਪ੍ਰਧਾਨ ਹੁੰਦੇ ਸੀ, ਉੱਪਰ ਡੋਰੀ ਡੋਰੀ ਬਾਦਲ ਸਾਹਿਬ ਦੇ ਹੱਥ 'ਚ ਹੁੰਦੀ ਸੀ। ਹੁਣ ਕੁਰਬਾਨੀ ਕਿੱਡੀ ਹੈ, ਸਜ਼ਾ ਵੀ ਮੌਤ ਦੀ ਕੱਟਦੇ ਸੀ, ਟੌਹੜਾ ਸਾਹਿਬ ਨੇ ਬਾਦਲ ਸਾਹਿਬ ਨੇ ਰਲ ਕੇ ਬਰੀ ਕਰਾਇਆ। ਔਰ ਮਤਲਬ ਕਤਰਾ ਕਤਰਾ ਹੋ ਜਾਣਗੇ, ਇਮਾਨਦਾਰੀ ਦਾ ਪੱਲਾ ਨਹੀਂ ਛੱਡਣਗੇ ਸਿੰਘ ਸਾਹਿਬ ਭਾਈ ਸਿੰਘ ਰਣਜੀਤ ਸਿੰਘ ਜੀ। ਅਸੀਂ ਚਾਹੁੰਦੇ ਹਾਂ ਵੀ ਆਮ ਲੋਕਾਂ ਦੇ ਜ਼ੋਰ ਨਾਲ, ਆਮ ਲੋਕਾਂ ਦੀ ਵੋਟ ਨਾਲ ਉਹਨਾਂ ਨੂੰ ਪ੍ਰਧਾਨ ਬਣਾਇਆ ਜਾਵੇ। ਔਰ ਨਰਕ ਨਿਕਲਿਆ ਵਾ ਦਿਖਾਊਂਗਾ ਮੈਂ ਗੁਰੂ ਘਰਾਂ ਦੇ ਵਿੱਚੋਂ। ਔਰ ਸ਼੍ਰੋਮਣੀ ਕਮੇਟੀ ਤਰੱਕੀ ਕਿੰਨੀ ਕਰੂਗੀ, ਆਮ ਲੋਕਾਂ ਲਈ ਕਿੰਨਾ ਕੁਝ ਬਣੂਗਾ, ਹਸਪੀਟਲ ਬਣੂਗਾ, ਘਪਲੇ ਨਿਕਲ, ਹਰ ਘਪਲੇ 'ਤੇ ਉਹ ਰੌਲਾ ਪਾਉਂਦੇ ਨੇ, ਕਿੱਥੇ ਗਏ ਤਿੰਨ ਸੌ ਅਠਾਈ ਸਰੂਪ, ਹੈ ਨਾ?
ਹੂੰ ਹੂੰ
ਅਤੇ ਵੀ ਹਾਸੀ ਖੇਡ ਦੀ ਗੱਲ ਹੈ ਇਹ।
ਚੁੱਕੀਆਂ ਰੋਟੀਆਂ ਦੇ ਘਪਲੇ।
ਜਿੰਨੇ ਵੀ ਧਾਮੀਆਂ ਨੇ, ਸ਼ਾਮੀਆਂ ਨੇ, ਬੀਬੀ ਜਗੀਰ ਕੌਰ ਵੀ ਹੈ, ਜਦ ਪਹਿਲਾਂ ਸ਼੍ਰੋਮਣੀ, ਸਾਰੀਆਂ ਰਬੜਾਂ ਨੇ ਮੋਹਰ ਦੀਆਂ ਬਾਦਲ ਪਰਿਵਾਰ ਦੀਆਂ।
ਹੂੰ ਕਹਿੰਦੇ ਬੀਬੀ ਜਗੀਰ ਕੌਰ ਨੂੰ ਫੇਰ akalidal ਚ ਲਿਆਉਣ ਨੂੰ ਫਿਰਦੇ ਨੇ, ਉਹ ਵੀ ਤਿਆਰ ਨੇ ਇੱਕ ਤਰੀਕੇ ਨਾਲ।
ਤੇ ਉਹ ਉਹ ਤਾਂ ਠੱਪੇ ਨੇ ਜੀ।
ਹੂੰ
ਹੁਣ ਬੀਬੀ ਜਗੀਰ ਕੌਰ ਨੇ ਵੀ ਦਲੱਤੀਆਂ ਜਿਹੀਆਂ ਮਾਰ ਕੇ ਦੇਖ ਲਈਆਂ, ਸੁਖਦੇਵ ਢੀਂਡਸੇ ਨੇ ਵੀ ਦਲੱਤੀਆਂ ਜਿਹੀਆਂ ਮਾਰ ਕੇ ਦੇਖ ਲਈਆਂ ਵੀ ਮੇਰਾ ਤਾਂ ਕੁਛ ਬਣਦਾ ਨਹੀਂ, ਚੱਲ ਮੁੰਡੇ ਦਾ ਗਾਹਾਂ ਨੂੰ ਚੱਲੀ ਜਾਊਗਾ। ਸੁਖਦੇਵ ਢੀਂਡਸਾ ਵੀ ਆਪ ਹੁਣ ਬਜ਼ੁਰਗ ਹੋ ਗਿਆ, ਵੀ ਚੱਲ ਨਾਲ ਲੱਗ ਕੇ ਸੁਖਬੀਰ ਦੇ ਚੱਲੀ ਚੱਲ, ਜਿੱਥੇ ਇਹ ਹੈ ਉੱਥੇ ਤੂੰ ਹੈ। ਆਹ ਗੱਲਾਂ ਨੇ। ਜਿਹੜੀ ਸੋਚ ਸਿੰਘ ਸਾਹਿਬ ਸਿੰਘ ਰਣਜੀਤ ਸਿੰਘ ਜੀ ਤਾਂ ਨਹੀਂ ਮੁੜ ਕੇ ਕਦੇ ਉਹਨਾਂ ਵੱਲ ਨੂੰ ਮੂੰਹ ਕਰਿਆ, ਆਪਣੀ ਦ੍ਰਿੜਤਾ ਤੇ ਮਤਲਬ ਆਪਣੀ ਜਿੱਦ ਤੇ ਪੂਰੀ ਕਾਇਮ ਨੇ, ਆਪਣੀ ਦ੍ਰਿੜਤਾ ਤੇ ਕਾਇਮ ਨੇ ਉਹ, ਠੀਕ ਹੈ ਨਾ?
ਜਥੇਦਾਰ ਭਾਈ ਰਣਜੀਤ ਸਿੰਘ ਹਾਂ ਪੰਥਕ ਅਕਾਲੀ ਲਹਿਰ ਚਲਾ ਰਹੇ ਨੇ, ਤੁਸੀਂ ਉਹਨਾਂ ਦਾ ਵੀ ਨਾ ਪਿੰਡਾਂ ਦੇ ਵਿੱਚ ਅਜੇ ਇੰਨਾ ਪ੍ਰਭਾਵ ਨਹੀਂ ਹੈਗਾ।
ਹਾਂਜੀ ਹਾਂਜੀ ਹਾਂ, ਆਉਂਦੇ ਨੇ ਜੀ, ਜਿੱਥੇ ਮੰਨ ਲਓ ਬਦੌਛੀ ਆਏ ਤੇ ਸਾਡੇ ਪਿੰਡੋਂ ਮੇਰੇ ਖਿਆਲ 'ਚ ਵੀਹ ਬੰਦੇ ਗਏ ਹੋਣੇ, ਜਿੱਥੇ ਵੀ ਜਾਂਦੇ ਨੇ ਲੋਕ ਭੱਜ ਕੇ ਸੁਣਨ ਜਾਂਦੇ ਨੇ ਉਹਨਾਂ ਨੂੰ।
ਜੀ ਪ੍ਰਭਾਵ ਬਣਾ ਰਹੇ ਨੇ ਪਿੰਡਾਂ 'ਚ, ਆਪਣਾ ਮਤਲਬ ਸਰਕਲ ਬਣਾ ਰਹੇ ਨੇ ਉਹ।
ਹਾਂ ਹਾਂ, ਇਹ ਇਲੈਕਸ਼ਨ ਤਾਂ ਕਰਾਉਣਾ ਇਹਨਾਂ ਨੂੰ ਦਈਏ ਅਕਲ, ਇਲੈਕਸ਼ਨ ਹੀ ਨਹੀਂ ਕਰਾਉਂਦੇ ਇਹ।
ਹੂੰ ਮਤਲਬ ਪਰਦਾਫਾਸ਼ ਕਰਦੇ ਰਹਿੰਦੇ ਨੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ sgpc ਦਾ ਭਾਈ ਭਾਈ ਸਾਹਿਬ, ਪਰ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਪਿੱਛੇ ਧੱਕਿਆ ਜਾ ਰਿਹਾ ਹੈ।
ਹਾਂਜੀ ਹਾਂ, ਬਿਲਕੁਲ। ਹੈਂ, ਪਿੱਛੇ ਧੱਕਣ ਦਾ ਕਾਰਨ ਇਹ ਹੈ, ਇਹਨਾਂ ਦਾ ਖਾਣ ਪੀਣ ਬੰਦ ਹੋ ਜਾਊਗਾ ਜੀ।
ਉਹਦਾ ਉਹਦਾ ਕਾਰਨ ਕੀ ਉਹਦਾ ਕਾਰਨ ਕੀ?
ਮਹਾਰਾਜ ਪੋਤੜੇ ਫੋਲ ਰਹੇ ਨੇ ਉਹ ਹੁਣੀ, ਕੱਲ੍ਹ ਨੂੰ ਉਹ ਪਾਵਰ 'ਚ ਆ ਕੇ ਪ੍ਰਧਾਨਗੀ ਦੀ ਕੁਰਸੀ 'ਤੇ ਬਹਿ ਗਏ, ਉਹਨਾਂ ਨੇ ਅਗਲਾ ਹਿਸਾਬ ਕਿਤਾਬ ਪਿਛਲਾ ਸਾਰਾ ਕੱਢ ਕੇ ਰੱਖ ਦੇਣਾ ਜੀ, ਠੀਕ ਹੈ ਨਾ?
ਹੂੰ
ਤੁਸੀਂ ਇੱਕ ਯਾਰ ਕਿੱਡੀ ਸੰਸਥਾ ਹੈ, ਗੁਰੂ ਦੇ ਨਾਮ 'ਤੇ ਚੱਲਣ ਵਾਲੀ ਸੰਸਥਾ, ਤੁਸੀਂ ਇੱਕ ਇਮਾਨਦਾਰ ਬੰਦੇ ਨੂੰ ਕਿਉਂ ਨਹੀਂ ਲੈ ਕੇ ਆਉਂਦੇ?
ਹੂੰ
ਤੁਹਾਨੂੰ ਡਰ ਕਾਹਦਾ ਬਈ?
ਹੂੰ
ਪੰਜਾਹ ਪੰਜਾਹ ਹਜ਼ਾਰ ਦੇ ਚੈੱਕ ਚੱਲੇ ਨੇ ਜਦ ਹਰਸਿਮਰਤ ਨੇ ਇਲੈਕਸ਼ਨ ਲੜੀ ਹੈ।
ਹੂੰ
ਖਾਲੀ ਚੈੱਕ ਜਾਂਦੇ ਨੇ, ਨਾਮ ਧਰਮ ਪ੍ਰਚਾਰ ਦਾ। ਕਿਹੜੀ ਧਰਮ ਪ੍ਰਚਾਰ ਕਰਦੀ ਹੈ ਸ਼੍ਰੋਮਣੀ ਕਮੇਟੀ, ਮੈਨੂੰ ਦੱਸੋ। ਉੱਥੇ ਵੋਟਾਂ ਖਰੀਦੀਆਂ ਨੇ ਇਹਨਾਂ ਨੇ ਜਦ ਐਮਪੀ ਇਲੈਕਸ਼ਨ ਲੜੀ। ਸਿੰਘ ਸਾਹਿਬ ਨੂੰ ਕਿੱਥੇ ਆਉਣ ਦੇਣਗੇ?
ਛੋਟਾ ਛੋਟਾ ਜਿਹਾ ਆਖਰੀ ਸਵਾਲ, ਬੰਦੀ ਸਿੰਘਾਂ ਨੂੰ ਲੈ ਕੇ ਜਦੋਂ ਇਹਨਾਂ ਦੀ akalidal ਦੀ ਸਰਕਾਰ ਸੀ ਪੰਜਾਬ 'ਚ, ਉੱਪਰ bjp ਦੀ ਸੀ, ਗੱਠਜੋੜ ਸੀ, ਉਦੋਂ ਬੋਲੇ ਨਹੀਂ, ਹੁਣ ਮਤਲਬ ਇਹਨਾਂ ਨੂੰ ਕਦ
ਜਦ ਇਹਨਾਂ ਦੀ ਅੱਖਾਂ ਮੀਚੀਆਂ ਵੀ ਸੀ, ਉਹ ਜਦ ਇਹਨਾਂ ਦੀ ਉਹੀ ਮੈਂ ਕੁਐਸਚਨ ਪੁੱਟ ਕਰ ਰਿਹਾ ਤੁਹਾਨੂੰ ਉਲਟਾ, ਜਦ ਇਹਨਾਂ ਦੀ ਅੱਖਾਂ ਮੀਚੀਆਂ ਵੀ ਸੀ, ਸਿਰਫ ਰਾਜਨੀਤੀ ਹੈ, ਨਥਿੰਗ ਐਲਸ, ਠੀਕ ਹੈ ਨਾ? ਜਦ ਇਹ ਪਾਵਰ ਚੋਂ ਬਾਹਰ ਆਉਂਦੇ ਨੇ, ਇਹ ਮੁੱਦਾ ਬਣਾ ਕੇ ਖੜ ਜਾਂਦੇ ਨੇ। ਜਦ ਕਿੱਥੇ ਸੀ ਇਹ? ਜਦ ਸੁੱਤੇ ਪਏ ਸੀ, ਬਾਪ ਵੀ ਜਿਉਂਦਾ ਸੀ ਇਹਦਾ।
ਉਹ ਕਹਿੰਦੇ ਅਸੀਂ ਉਦੋਂ ਵੀ ਸੰਘਰਸ਼ ਕਰਿਆ, ਚਿੱਠੀਆਂ ਲਿਖੀਆਂ ਨੇ।
ਸੰਘਰਸ਼ ਕਰਿਆ ਸੁਭਾਅ ਇਹਨਾਂ ਨੇ। ਐਕਸਕਿਊਜ਼ ਮੀ ਪਲੀਜ਼, ਚਾਹ ਪੀਓਗੇ?
Thank you so thank you so much. ਤਾਂ ਇਹ ਸਨ ਅ, ਸਾਡੇ ਨਾਲ ਪਿੰਡ attapur ਦੇ ਕੁਝ ਬਜ਼ੁਰਗ ਜਾਂ ਹੋਰ ਲੋਕ, ਜਿਨ੍ਹਾਂ ਦੇ ਵੱਲੋਂ ਅ, ਇੱਥੇ ਧੂਣੀ ਤੇ ਬੈਠ ਕੇ ਜਿਹੜੀ ਸੱਥ ਚਰਚਾ ਵੀ ਕੀਤੀ ਜਾਂਦੀ ਹੈ, ਸਿਆਸੀ ਗੱਲਾਂ ਬਾਤਾਂ ਵੀ ਹੁੰਦੀਆਂ ਨੇ, ਜਿਹੜੀਆਂ ਇਹਨਾਂ ਨੇ ਸਾ- ਸਾਡੇ ਨਾਲ ਸਾਂਝੀਆਂ ਕੀਤੀਆਂ ਨੇ। ਅ, ਨਿੱਜੀ ਕੈਮਰਾਮੈਨ ਨਾਲ gurpreetchattha, nidarpunjabimedia, Fatehgarhsahib.